ਜਿਹਦਾ ਆ ਗਿਆ ਆਪਣੇ ਪਾਸੇ ਨਹੀਂ, ਵਧੀਆ ਚ ਭੜਕਾ ਦਿਆਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਚਾਰ ਪਸ਼ੂ ਵਿਖਾਉਣੇ ਆ, ਦੋ ਜਰਸੀ ਵਹਿੜ ਆ, ਦੋ ਮੱਝਾਂ। ਕਿੰਨਾ ਮੁੱਲ ਆ, ਕਿੰਨਾ ਦੁੱਧ ਆ, ਜਾਣਕਾਰੀ ਬਾਈ ਤੋਂ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਜੀ।
7884434737।
ਇਹ ਤੋਂ ਹੀ ਕਰ ਸ਼ੁਰੂ।
ਇਹ ਦੂਜਾ ਸੂਆ ਜੀ। ਹੋ ਗਏ ਇਹਨੂੰ 9 ਦਿਨ ਹੋ ਗਏ ਸੂਈ ਨੂੰ।
ਜਿਹੜਾ ਦੁੱਧ ਚੋ ਲੈਣਾ?
ਚੋ ਲੈਣਾ ਹੈ 12 11 ਕਿਲੋ ਮੰਨ ਕੇ ਆ ਗਿਆ ਆਵੇ ਅਗਲਾ। ਪਿਛਲੇ ਸੂਏ ਨੇ 14 ਕਿਲੋ ਦੁੱਧ ਚਵਾਇਆ।
ਅੱਜ 11 ਕਿਲੋ ਆ।
ਅੱਜ ਗਿਆ ਹੈ 12 ਹੀ ਆ, ਨਿਕਲੂ 12 ਹੀ, ਅਗਲਾ 11 ਮੰਨ ਕੇ ਸੌਦਾ ਕਰੇ।
ਕਿੰਨੇ ਦੀ?
ਮੁੱਲ ਇਹਦਾ ਇੱਕ ਵੀਹ ਕਰਦੇ ਵਿੱਚੋਂ ਕਰ ਦਾਂਗੇ।
ਕੱਢ ਬਾਹਰ ਨੂੰ। ਦੋਸਤੋ, ਮਗਰ ਬੱਚਾ ਕੱਟਾ ਹੈ ਕੱਟੀ?
ਕੱਟਾ ਜੀ। ਬਾਕੀ ਕੱਦ ਵਾਲੇ ਪਾਸੇ ਨੂੰ ਅਗਲਾ ਕਹੇ ਕੱਦ ਤਾਂ ਏਦੂੰ ਵੱਡਾ ਤਾਂ ਫਿਰ ਹੋ ਵੀ ਨਹੀਂ ਸਕਦਾ, ਹੱਥ ਹੀ ਆ ਪਲਿਆ।
11 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਖ ਲਿਆ, ਦੁੱਧ 12 ਕਿਲੋ ਤੁਸੀਂ ਸੌਣੀ ਲਿਆ। ਜੋ ਚੀਜ਼ ਵੀ ਹੁੰਦੀ ਹੈ, ਜਿੰਨਾ ਦੁੱਧ ਜਿੰਨਾ ਮੁੱਲ ਉਹ ਮਾਲਕ ਦਾ ਹੁੰਦਾ। ਆਪਾਂ ਤਾਂ ਇੱਕ ਇੰਨਾ ਕਿ ਆਪਣੇ ਜਰੀਏ, ਚੈਨਲ ਦੇ ਜਰੀਏ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਜਗ੍ਹਾ ਕੀ ਜਾਨਵਰ ਖੜਾ। ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ, ਉਹ ਤੁਹਾਡਾ ਕੰਮ। ਆਪਣਾ ਕੰਮ ਤਾਂ ਬਸ ਇੰਨਾ ਹੀ ਆ ਕਿ ਆਪਣੇ ਮਾਧਿਅਮ ਦੇ ਜਰੀਏ ਗਾਂਹ ਵਾਲੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਪਸ਼ੂ ਕਿਹੜੀ ਜਗ੍ਹਾ ਕੀ ਕੀ ਖੜੇ ਆ। 11 ਕਿਲੋ ਤਿਆਰ ਆ।
11 ਕਿਲੋ ਤਿਆਰ ਆ, ਹੈ 12 ਹੀ, 11 ਮੰਨ ਕੇ ਆਵੇ। ਦੁੱਧ ਪਿਛਲੇ ਸੂਏ ਨੇ 14 ਕਿਲੋ ਚਵਾਇਆ, 14 15 ਕਿਲੋ ਦੇ ਐਡੇ ਮਈਆਂ ਨੂੰ ਦਿੱਤਾ, ਫਿਰ ਦੇਣਾ ਕਿਹਨੇ ਆ?
ਸਹੀ ਆ।
ਐਡੇ ਕੱਦ ਕਾਠ ਨੇ, 14 15 ਕਿਲੋ ਦਿੱਤਾ, ਫਿਰ ਦੇਣਾ ਵੀ ਕਿਸੇ ਨੇ ਨਹੀਂ।
ਕਿੰਨੇ ਦਿਨਾਂ ਨੂੰ 14 ਚਵਾ ਦੇਗਾ?
ਜੇ ਚੋ ਕੇ ਲੈ ਜੇ ਫਿਰ ਉਵੇਂ ਕਰ ਲਾਂਗੇ।
ਕਿੰਨੇ ਦਿਨਾਂ ਨੂੰ?
ਅੱਜ ਤੋਂ 5 ਦਿਨਾਂ ਨੂੰ 14 ਕਿਲੋ ਚੋ ਕੇ ਲੈ ਜੇ, 7 ਕਿਲੋ ਡੰਗ ਦਾ।
7 ਕਿਲੋ ਡੰਗ ਦਾ।
12 ਕਿਲੋ ਤਾਂ ਹੁਣ ਵੀ ਹੈਗਾ, ਮੈਂ 11 ਕਹਿਣਾ। ਕਈ ਵਾਰ ਅਗਲਾ ਕਹਿੰਦਾ ਆਨਲਾਈਨ ਜੇ ਕਈ ਵਾਰ ਸੌਦਾ ਬੰਦਾ ਉਵੇਂ ਕਰਦਾ, ਚੱਲ ਕਿਲੋ ਅੱਧਾ ਕਿਲੋ ਪਸ਼ੂ ਉੱਪਰ ਥਾਂ ਜਾ ਕੇ ਘਟਾ ਜਾਂਦਾ, ਤਾਂ 11 ਕਿਹਾ, ਉਵੇਂ 12 ਹੀ ਆ।
ਹੂੰ, ਠੀਕ ਹੈ।
ਹਾਂਜੀ
ਦੋਸਤੋ, ਉਵੇਂ 12 ਹੀ ਆ ਬਾਈ ਕਹਿੰਦਾ। ਆਪਾਂ ਤਾਂ ਊਂ ਕਿਹਾ ਕਿ ਕਈ ਵਾਰ ਓਪਰੇ ਥਾਂ ਜਾ ਕੇ ਕਿਲੋ ਖੰਡ ਪਸ਼ੂ ਘਟ ਜਾਂਦਾ ਜੇ ਕੋਈ ਆਨਲਾਈਨ ਮੰਗਾਉਂਦਾ, ਪਰ ਉਹ ਤੁਹਾਡੀ ਸਿਰਦਰਦੀ ਆਨਲਾਈਨ ਮੰਗਾਉਣਾ। ਪਰ ਆਪਾਂ ਤਾਂ ਕਹਿੰਦੇ ਆ ਕਿ ਜਦੋਂ ਤੁਸੀਂ ਪੈਸੇ ਦੇਣੇ ਆ, ਅਗਲੇ ਨੇ ਕੋਈ ਪਾਟਿਆ ਨੋਟ ਹੋਇਆ ਬਾਹਰ ਕੱਢ ਦੇਣਾ ਤੇ ਤੁਸੀਂ ਦੋ ਟਾਈਮ ਕੰਡੇ ਤੇ ਜੋਖ ਕੇ ਲਿਆਓ ਦੁੱਧ, ਤਸੱਲੀ ਹੋ ਜਾਂਦੀ ਇੰਨੇ ਨਾਲ। ਭਾਈ ਤੋਂ 5 ਦਿਨਾਂ ਨੂੰ ਬਾਈ ਕਹਿੰਦਾ 14 ਕਿਲੋ ਦੁੱਧ ਚਵਾ ਕੇ ਦੇ ਦੂੰਗਾ। ਵੱਡੀ ਵੱਡੀ ਪੂਰੀ ਆ। 2 ਨੰਬਰ ਤੇ ਆ ਜਾ।
ਇਹਦਾ ਜੀ ਤੀਜਾ ਸੂਆ, ਮਾਲਕਾਂ ਨੇ ਤੀਜਾ ਕਿਹਾ, ਤੀਜਾ ਹੋਊਗਾ ਵੀ।
ਅੱਛਾ,
ਅਗਲਾ ਹੁੰਦਾ ਆਪਾਂ ਚੌਥਾ ਮੰਨ ਲਏ, ਉਹ ਅਗਲੇ ਦੀ ਖੁਸ਼ੀ ਆ।
ਆ ਉਹ ਤਾਂ ਅਗਲੇ ਨੇ ਪੈਸੇ ਲਾਉਣੇ, ਅਗਲੇ ਦੀ ਮਰਜ਼ੀ ਉਹ ਤਾਂ।
ਹਾਂ,
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ 3-4 ਦਿਨ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਪਿਛਲੀ ਸੂਏ ਉਹਦੇ 12 ਤੋਂ 13 ਕਿਲੋ ਚੋਇਆ।
ਕਿੰਨੇ ਦੀ?
ਹਾਂ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ, ਕਿਉਂਕਿ ਉਹਦੇ ਥੱਲੇ ਆਪਾਂ ਨੂੰ ਪਤਾ ਵੀ ਅੱਜ ਹੈਗਾ ਜਿੰਨੀਆਂ ਧਾਰਾਂ ਹੈਗਾ ਆਪਾਂ ਬੋਲਦੀਆਂ।
ਹੂੰ ਹੂੰ ਹੂੰ
ਇਹ ਹੁਣ ਗੱਭਣ ਆ, ਅਗਲਾ ਆਪਦੀ ਸਮਝ ਨਾਲ ਲੈ ਜੇ ਵੀ 13 ਚੋਲੂਗਾ ਮੈਂ 12 ਚੋਲੂਗਾ, ਜੇ ਵੱਧ ਸੇਵਾ ਹੋਊ ਤਾਂ ਵੱਧ ਚੋਲੂਗਾ, ਨਹੀਂ ਘੱਟ ਚੋਲੂਗਾ।
ਹੂੰ ਘੱਟ ਤਾਂ ਕਿਤੇ ਗਿਆ ਹੀ ਨਹੀਂ।
ਹਾਂ ਜੀ, ਇਹ 90 ਚੋਂ ਕਰ ਦਿਆਂਗੇ ਜੀ ਮਾਨਤਾਨ।
ਕਿੰਨੇ ਦੀ? ਉਹਦਾ 1.20 ਚੋਂ?
ਉਹਦਾ ਇੱਕ ਵੀਹ ਚੋਂ।
ਉਹਦਾ ਬਾਈ ਕਹਿੰਦਾ 1.20 ਚੋਂ, ਇਹਦਾ ਬਾਈ ਕਹਿੰਦਾ 90 ਚੋਂ ਮਾਨਤਾਨ ਹੋ ਜਾਊਗਾ।
ਦਿਨ 4-5 ਲੈਂਦੀ ਆ ਹਜੇ, 4-5 ਦਿਨ ਲੈ ਜੂ।
ਲੈਂਦੀ ਆ, ਹਾਂ, 4-5।
ਕੋਈ 12 ਕਿਲੋ ਮੰਨ ਕੇ ਸੌਦਾ ਕਰ ਲੇ ਜਾਂ ਕੋਈ ਵੱਧ ਘੱਟ, ਤੁਹਾਡੀ ਮਰਜ਼ੀ ਹੈ। ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ 12 13 ਸੀ ਚੋਇਆ, 90 ਚੋਂ ਮਾਨ ਤਾਨ ਹੋ ਜੂ। ਵਲ ਢਿੱਲਾਂ ਬਾਕੀ ਆ ਹਜੇ, ਦਿਨ 4-5 ਲੈ ਜਾਣੇ ਆ ਬਾਈ ਕਹਿੰਦਾ ਇਹਨੇ।
ਬਾਕੀ ਵਜਨ ਵੁਜਨ ਪੂਰਾ।
ਬਾਕੀ ਜੋ ਕੁਛ ਹੈ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਦੇ ਜ਼ਰੀਏ ਵੀ ਤੁਸੀਂ ਪਸ਼ੂ ਵੇਖ ਸਕਦੇ ਆ, ਕਿਉਂਕਿ ਪਸ਼ੂ ਤੁਸੀਂ ਕੋਈ ਫ੍ਰੀ 'ਚ ਨਹੀਂ ਲੈ ਜਾਣੇ, ਪੈਸੇ ਦੇ ਕੇ ਲੈ ਜਾਣੇ ਆ। ਤਸੱਲੀ ਕਰਨਾ ਤੁਹਾਡਾ ਹੱਕ ਹੈ, ਵੀਡੀਓ ਕਾਲ ਤੇ ਵੀ ਤਸੱਲੀ ਤੁਸੀਂ ਕਰ ਸਕਦੇ ਆ। ਜਰਸੀ ਤੇ ਆ ਜਾ।
ਇਹਦਾ ਜੀ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਕਿਹਾ ਵਾ, ਅਗਲਾ ਭਾਵੇਂ ਤੀਜਾ ਮੰਗ ਲੇ।
ਸਹੀ ਆ।
ਦੁੱਧ ਉਹ ਕਹਿੰਦੇ 14-15 ਕਿਲੋ ਸਾਡਾ ਚੋਇਆ।
ਦੇਣਾ
ਦਿਨ ਹਜੇ ਪਏ ਆ 8 ਦਿਨ ਬਾਕੀ ਪਏ ਹਜੇ, ਵੱਧ ਵੀ ਲੈ ਸਕਦੀ ਦਿਹਾੜੀ ਉੱਤੇ। ਮੁੜ ਕੇ ਬਾਅਦ ਚ ਅਗਲਾ ਕਹਿੰਦਾ ਬਾਈ ਇਹ ਤਾਂ 10 ਦਿਨ ਲੈ ਗਈ, ਸੂਈ ਨਹੀਂ। ਡੰਗ ਦਿਹਾੜੀ ਵੱਧ ਵੀ ਲੈ ਸਕਦੀ ਹੈ।
ਨਹੀਂ, ਡੰਗ ਦੇ ਵਿੱਚ ਤਾਂ ਅਗਲਾ ਵੀ ਨਹੀਂ ਕਹਿੰਦਾ, ਜਦੋਂ 10 ਦਿਨ ਫਰਕ ਪਾ ਜਾਂਦੇ ਉੱਥੇ ਅਗਲਾ ਕਰਦਾ।
ਹਾਂ, ਫਿਰ ਉਹੀ ਗੱਲ ਆ ਨਾ, ਕਈ ਬੰਦੇ ਹੈਗੇ ਆ ਭਾਈ ਤੂੰ 2 8 ਦਿਨ ਕਿਹਾ ਸੀ, ਅੱਜ 10 ਦਿਨ ਹੋ ਗਏ ਆ, 2 ਦਿਨ ਤਾਂ ਪਸ਼ੂ ਇੱਧਰ ਉੱਧਰ ਹੋ ਹੀ ਜਾਂਦੀ ਆ ਆਪਣੇ।
ਹੂੰ ਹੂੰ ਉਹ ਤਾਂ 2-3 ਦਿਨ ਤਾਂ ਹੋ ਜਾਂਦਾ, ਕੋਈ ਚੱਕਰ ਨਹੀਂ।
ਹਾਂਜੀ ਹਾਂ, ਬਾਕੀ ਜੇ ਆਪਾਂ ਹਾਂ 8 ਕਿਹਾ, 8 ਜੇ 20 ਦਿਨ ਹੋ ਗਏ, ਉਹ ਆਪਾਂ ਮੰਨਦੇ ਉਸ ਗੱਲ ਨੂੰ।
ਹਾਂ ਲਓ ਜੀ, 2-3 ਦਿਨਾਂ ਦਾ ਤੁਹਾਨੂੰ ਵੀ ਪਤਾ, ਕੋਈ ਪਤਾ ਨਹੀਂ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿ 8 ਦਿਨਾਂ 'ਚ ਹੀ ਸੂਣਾ, ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ ਆ। ਬਾਈ ਕਹਿੰਦਾ 8 ਪਏ ਆ, 8 ਪਏ ਆ, 14-15 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ।
8, ਹਾਂਜੀ,
ਅਗਲੇ ਨੇ ਦੂਜਾ ਕਿਹਾ, ਕੋਈ ਭਾਵੇਂ ਤੀਜਾ ਮੰਨ ਲੇ, ਕਿਉਂਕਿ ਕਦੇ ਸੂਏ ਨਾਲ ਨਾ ਤਾਂ ਪਸ਼ੂ ਬੁੱਢਾ ਬਣਨ ਲੱਗਾ ਤੇ ਨਾ ਹੀ ਖੀਰਾ ਰਹਿਣ ਲੱਗਾ। ਜੇ ਹੁਣ ਬੁੱਢੇ ਪਸ਼ੂ ਨੂੰ ਆਪਾਂ ਕਹਿ ਦਈਏ ਦੂਜਾ ਸੂਆ, ਤੇ ਨਾ ਤਾਂ ਉਹ ਵੈੜ ਜਾਂ ਝੋਟੀ ਬਣਨ ਲੱਗੀ ਆ, ਬੁੱਢੀ ਨੇ ਤਾਂ ਬੁੱਢੀ ਰਹਿਣਾ। ਇਹ ਦੂਜਾ ਸੂਆ, ਕੋਈ ਤੀਜਾ ਮੰਨਣਾ ਤਾਂ ਤੀਜਾ ਮੰਨ ਲੇ। ਬਹੁਤ ਸੋਹਣੀ ਜਰਸੀ ਆ, ਸੋਹਣੇ ਮੂੰਹ ਮੱਥੇ ਦੀ ਆ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਫੈਟ ਫੂਡ ਵਧੀਆ ਆ ਜਾਂਦੀ, ਦੁੱਧ ਮੱਝਾਂ ਵਰਗਾ ਹੁੰਦਾ। ਕਿੰਨੇ ਦੀ ਬਾਈ?
ਇਹ 52 ਦੇ ਦਿਆਂਗੇ ਜੀ।
ਲਓ ਜੀ, 50 ਦੇ 2 52 ਦੀ ਬਾਈ ਕਹਿੰਦਾ ਦੇ ਦਿਆਂਗੇ, 52 ਚੋਂ ਛੋਟ ਛਾਪਾ ਮਾਨਤਾਨ ਹੋ ਜਾਊਗਾ। ਦੇਣਾ 8 ਪਏ ਆ, 8 ਦੇ 10 ਵੀ ਲੈ ਸਕਦੀ ਆ ਤੇ ਕੋਈ ਹਫ਼ਤੇ ਨੂੰ ਵੀ ਸੂ ਸਕਦੀ ਆ। ਵਲ ਢਿੱਲਾਂ ਬਹੁਤ ਪਈਆਂ। ਐ ਤੇ ਆ ਜਾ।
ਇਹ ਜੀ ਵੈਸੇ ਆਪਣੀ ਸੇਲ ਹੋਈ ਆ, ਆਪਾਂ ਦੱਸਦੇ ਹਾਂ ਨਾਲ ਹੀ ਪਿੰਡ ਦਾ ਉਹ, ਕਿਉਂਕਿ ਰੁਪਈਏ 50 ਆਈ ਸਾਈ।
ਹਾਂ, 50 ਹੀ ਸਾਰੇ।
ਹਾਂ, ਸਭ ਸਾਈ 50 ਆਈ, ਆਪਾਂ ਤਾਂ ਇਸ ਕਰਕੇ ਕਹਿੰਦੇ ਆ, ਕਹਿੰਦੇ ਆਪਣੇ 6 ਵਜੇ ਧਾਰਾਂ ਮਾਰ ਕੇ ਤੇ ਅਸੀਂ ਲੈ ਜਾਂਗੇ, ਘਰੇ ਜਾ ਕੇ ਚੋਲਾਂਗੇ। ਮੈਂ ਕਿਹਾ ਤੁਹਾਡੀ ਖੁਸ਼ੀ ਆ।
ਸੂਈ ਵੀ ਆ।
ਹਾਂਜੀ, ਸੂਈ ਵੀ ਆ, ਦੂਜਾ ਸੂਆ ਸੂਈ ਆ। ਦੁੱਧ ਦੇ ਥੱਲੇ ਮੰਨ ਕੇ ਚਲੋ ਬੋਲਾ ਹੈਗਾ 10 ਕਿਲੋ, ਮਗਰ ਵੱਛੀ ਆ। ਯਾਨੀ ਫੋਨ ਕਰਕੇ ਬੰਦਾ ਸ਼ਾਮ ਨੂੰ ਪੁੱਛ ਸਕਦਾ। ਜੇ ਕਈ ਵਾਰ ਅਗਲਾ, ਮੈਂ ਨਹੀਂ ਮੰਨਦਾ ਕਿ 50 ਵਾਲਾ ਆਉਂਦਾ ਵੀ ਨਹੀਂਗਾ, ਆਉਂਦਾ ਕਈ 500 ਵਾਲਾ ਵੀ ਨਹੀਂ ਆਉਂਦਾ, ਪਰ ਇਹਦਾ ਨਹੀਂ ਪਤਾ ਹੁੰਦਾ, ਯਾਨੀ ਇਹਦਾ ਕੋਈ ਕਨਫਰਮ ਨਹੀਂ ਗੀ ਗੱਲ ਜੀ।
ਹਾਂ
ਤੇ ਸ਼ਾਮ ਨੂੰ ਅਗਲਾ ਫੋਨ ਲਾ ਕੇ ਪੁੱਛ ਸਕਦਾ, ਜੇ ਖੜੀ ਹੋਈ ਤਾਂ ਅਗਲਾ ਸੌਦਾ ਕਰ ਲਾਂਗੇ ਹਨਾ।
ਹਾਂ, ਇਹ ਕਿੰਨੇ ਦੀ?
ਉਹ ਮੈਂ ਦੇ ਦਿਆਂਗੇ ਜੀ 50 ਦੀ। ਇਹ ਸੌਦਾ 48,000 ਦਾ ਹੋਇਆ।
ਸੌਦਾ ਕਿੰਨੇ ਦਾ ਹੋਇਆ? 50 ਦੀ ਦੇ ਦਿਆਂਗੇ ਬਾਈ ਕਹਿੰਦਾ, ਸੌਦਾ 48,000 ਦਾ। ਘੱਟ ਬੜੀ ਵਿਖਾ ਦਈਏ ਤੋਰ ਕੇ। 50 ਰੁਪਏ ਸਾਈ ਦੇ ਆਏ ਆ, ਉਹ ਨਾਲ ਦਾ 2 ਕਿਲੋਮੀਟਰ ਤੇ ਉਹ ਸਾਹਮਣਾ ਪਿੰਡ ਆ ਦੱਦਾ ਹੂਰ, ਉਹ ਸਾਹਮਣੇ ਦੀਂਦੇ ਘਰ ਜੇ।
ਉਹ ਪਿੰਡ ਦੇ ਬੰਦੇ ਨੇ ਸੌਦਾ ਕੀਤਾ, 50 ਰੁਪਏ ਦੇ ਕੇ ਗਏ। ਉਹ ਕਹਿੰਦੇ ਹੱਥ ਨੇ ਹੁਣ ਤਾਂ ਚਵਾਈ ਦਾ ਟਾਈਮ ਹੈ ਨਹੀਂ, ਕਿਉਂਕਿ 10 10:30 ਵੱਜ ਗਏ ਆ। ਉਹ ਕਹਿੰਦੇ ਸ਼ਾਮ ਨੂੰ ਆਵਾਂਗੇ, ਧਾਰਾ ਮਾਰ ਲਿਆਂਗੇ, ਥਣ ਪਾਸ ਕਰ ਲਾਂਗੇ। ਤੇ
10 ਕਿਲੋ ਕੰਡੇ ਵਾਲਾ ਬੋਲਾ, ਪਰਸੋਂ ਸੂਈ ਆ।
10 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਬੋਲਾ, ਮਗਰ ਵੱਛੀ ਆ, ਉਹ ਬੈਠੀ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਜੀ ਉਹ ਕਿਤੇ ਪਿਛਲੇ ਸੂਏ 16 17 ਕਿਲੋ ਚੋਇਆ, ਇੰਨਾ ਕੱਢੂਗੀ ਵੀ 16 ਕਿਲੋ ਤੋਂ 17।
ਠੀਕ ਹੈ।
ਖੁੱਲਾ ਆਰਾਮ ਨਾਲ ਕੱਢੂਗੀ ਇਹਨਾਂ।
16 17 ਦਿੱਤਾ ਬਾਈ ਕਹਿੰਦਾ ਇੰਨਾ ਕੱਢੂਗੀ।
ਹਾਂ, ਬਾਕੀ ਚਾਰਾਂ ਦਿਨਾਂ ਨੂੰ ਚੋ ਕੇ, ਚਾਰਾਂ ਦਿਨਾਂ ਨੂੰ ਚੋ ਕੇ ਵੀ ਲੈ ਜੇ ਕੋਈ, ਆਪਾਂ ਨੂੰ ਐਵੇਂ ਨਹੀਂ ਕੋਈ ਗੱਲ ਹੈਗੀ, ਸਾਈ ਪਾ ਦੇਵੇ ਅਗਲਾ।
ਸੌਦਾ ਹੋਇਆ 48,000 ਦਾ। ਠੀਕ ਹੈ।
ਜੇ ਸ਼ਾਮ ਨੂੰ ਫਾਈਨਲ ਹੋ ਜਾਊਗਾ 6 ਵਜੇ ਦੇ ਨੂੰ।
ਸ਼ਾਮ ਨੂੰ ਜੇ ਉਹ ਆ ਗਏ ਤਾਂ ਉਹਨਾਂ ਦੀ ਆ, ਨਹੀਂ ਅਗਲਾ ਹੱਥ ਨੇ ਫੋਨ ਲਾ ਕੇ ਪੁੱਛ ਲੇ।
ਹਾਂ, ਫੋਨ ਲਾ ਕੇ ਪੁੱਛ ਸਕਦਾ ਜੀ।
ਤੇ ਜੇ ਖੜੀ ਹੋਈ ਤਾਂ 48,000 ਦਾ ਸੌਦਾ ਹੋਇਆ।
ਉਹ ਇੰਨੇ ਦੀ ਦੇ ਦਿਆਂਗੇ, 48 ਦੀ ਦੇ ਦਿਆਂਗੇ।
48 ਦੀ ਬਾਈ ਕਹਿੰਦਾ ਦੇ ਦਿਆਂਗੇ, ਛੋਟ ਛੱਪਾ ਹੋ ਜੂ।
ਹਾਂ
ਚਾਰ ਪਸ਼ੂ ਹੀ ਆ।
ਹਾਂ, ਚਾਰ ਪਸ਼ੂ ਜੀ।
ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ, ਦੋ ਵਹਿੜਾਂ, ਦੋ ਮੱਝਾਂ, ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਿਹਦੇ ਜਿਹੜਾ ਵੀ ਮਨ ਨੂੰ ਲੱਗਿਆ ਫਿੱਟ ਬੈਠਾ ਅਗਲੇ ਨੂੰ, ਉਹ ਪਸ਼ੂ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।